Jaswinder Bhalla ਜੀ ਇਸ ਵੇਲੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਪੂਰੀ ਇੰਡਸਟਰੀ ਇਸ ਵੇਲੇ ਸੋਗ ਦੀ ਲਹਿਰ ਦੇ ਵਿੱਚ ਹੈ। ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਅੱਖਾਂ ਨਮ ਕਰ ਗਏ ਨੇ। Jaswinder Bhalla ਹਰ ਇੱਕ ਚਾਹਣ ਵਾਲੇ ਦੇ ਦਿਲ ਦੇ ਉੱਪਰ ਰਾਜ ਕੀਤੇ ਉਹਨਾਂ ਦੀ ਅਦਾਕਾਰੀ ਨੇ, ਉਹਨਾਂ ਦੀ ਕਾਮੇਡੀ ਨੇ। ਸੋ ਮੇਰੇ ਨਾਲ ਇਸ ਵੇਲੇ ਅਦਾਕਾਰ Hobby Dhaliwal ਜੀ ਫੋਨ ਲਾਈਨ ਤੇ ਨੇ, ਗੱਲਬਾਤ ਕਰਦੇ ਹਾਂ ਕੀ ਜਜ਼ਬਾਤ ਉਹ ਸਾਂਝੇ ਕਰਨਾ ਚਾਹੁੰਦੇ ਨੇ। ਹੌਬੀ ਸਰ, ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ?
ਬਸ ਇਹ ਜੀ ਕਿ Jaswinder Bhalla ਜੀ ਦਾ ਛਣਕਾਟਾ ਚੁੱਪ ਕਰ ਗਿਆ, ਛਣਕਾਟਾ ਬੰਦ ਹੋ ਗਿਆ। ਬਹੁਤ ਨੇਕ ਦਿਲ ਇਨਸਾਨ, ਸਾਥ ਦੇਣ ਵਾਲੇ, ਨਫੀਸ ਅਦਾਕਾਰ, ਨਫੀਸ ਇਨਸਾਨ। ਬਿਮਾਰ ਤਾਂ ਸੀ, ਪਰ ਇਦਾਂ ਹੁੰਦਾ ਕਿ ਇਹ ਉਮਰ ਹਲੇ ਜਾਣ ਦੀ ਨਹੀਂ ਸੀ। ਉਹਨਾਂ ਨੇ ਹਲੇ ਬਹੁਤ ਕੰਮ ਕਰਨਾ ਸੀ, ਬਹੁਤ ਕੰਮ ਕੀਤਾ ਇੰਡਸਟਰੀ ਨੂੰ, ਬਹੁਤ ਸੁਨੇਹੇ ਵੀ ਦਿੱਤੇ ਨੇ ਉਹਨਾਂ ਨੇ ਆਪਦੇ ਛਣਕਾਟਿਆਂ ਰਾਹੀਂ। ਫਿਲਮਾਂ ਦੇ ਵਿੱਚ ਵੀ ਬਹੁਤ ਕੰਮ ਕੀਤਾ ਔਰ ਸਾਡਾ ਸਾਥ ਵੀ ਬੜਾ ਰਿਹਾ, ਕਈ ਫਿਲਮਾਂ ਦੇ ਵਿੱਚ ਅਸੀਂ ਇਕੱਠੇ ਰਹੇ। ਪਰ ਉਹ ਜਿਵੇਂ ਕਹਿੰਦੇ ਨੇ ਕਿ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰ ਇਹ ਜ਼ਰੂਰ ਹੈ ਕਿ ਜਦੋਂ ਤੋਂ ਮੈਨੂੰ ਪਤਾ ਲੱਗਿਆ, ਕਿਉਂਕਿ ਰਾਤ ਮੈਂ ਇਸ ਵਕਤ ਸ਼ੂਟਿੰਗ ਤੇ ਆ ਫਿਰੋਜ਼ਪੁਰ, ਤੇ ਸਵੇਰੇ ਲੇਟ ਉੱਠੇ ਤਾਂ ਪਤਾ ਲੱਗਿਆ, ਪਹਿਲੀ ਖਬਰ ਇਹੀ ਸੁਣੀ। ਸੈਮੀ ਓਬਰਾਏ ਨੇ ਮੈਨੂੰ ਖਬਰ ਦਿੱਤੀ, ਮੇਰੇ ਵੀਰ ਨੇ। ਉਦੋਂ ਤੋਂ ਹੀ ਮਨ ਉਦਾਸ ਹੈ ਕਿ ਯਾਰ ਨਹੀਂ ਜਾਣਾ ਚਾਹੀਦਾ ਸੀ।
ਜੀ ਸਰ।
ਮੈਨੂੰ ਪਤਾ ਕਿ ਬਿਮਾਰ ਸੀ, ਸ਼ੂਗਰ ਸੀ ਉਹਨਾਂ ਨੂੰ ਬਹੁਤ ਜ਼ਿਆਦਾ। ਬਿਲਕੁਲ। ਤੇ ਦਵਾਈ ਦਵਾਈ ਲੈਂਦੇ ਸੀ, ਪਰਵਾਹ ਵੀ ਕਰਦੇ ਸੀ, ਪਰ ਬੇਪਰਵਾਹ ਵੀ ਬਹੁਤ ਸੀ। ਹਾਸਿਆਂ 'ਚ ਰੋਲ ਦਿੰਦੇ ਸੀ ਆਪਣੀ ਬਿਮਾਰੀ ਨੂੰ। ਪਰ ਚਲੋ, ਚਲੇ ਗਏ।
ਜੀ, ਤੁਸੀਂ ਛਣਕਾਟਿਆਂ ਦਾ ਜ਼ਿਕਰ ਕੀਤਾ ਉਹਨਾਂ ਦੇ ਵੀ, ਚਾਚਾ ਚਤਰਾ ਦੇ ਨਾਂ ਤੋਂ। ਇੱਕ ਸਮਾਂ ਤਾਂ ਇਦਾਂ ਸੀਗਾ ਕਿ Jaswinder Bhalla ਤੇ ਉਹਨਾਂ ਨੂੰ ਬਹੁਤ ਘੱਟ ਲੋਕ ਕਹਿੰਦੇ ਸੀ ਚਾਚਾ ਚਤਰਾ, ਜਦ ਕੋਈ ਦੇਖਦਾ ਸੀਗਾ ਤੇ ਉਹਨਾਂ ਨੂੰ ਇਹੀ ਕਹਿੰਦਾ ਸੀ ਵੀ ਚਾਚਾ ਚਤਰਾ ਆ ਗਿਆ।
ਬਿਲਕੁਲ, ਸਟਾਰ ਰਹੇ ਨੇ ਜੀ ਉਹ, ਸਟਾਰ ਨੇ, ਸਟਾਰ ਹੀ ਰਹਿਣਗੇ। ਅੱਜ ਵੀ ਉਹ ਤਾਰੇ ਵਾਂਗ ਚਮਕਣਗੇ। ਤੇ ਅਰਦਾਸ ਵੀ ਹੈ ਕਿ ਗੁਰੂ ਮਹਾਰਾਜ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਉਹਨਾਂ ਨੂੰ। ਵਧੀਆ ਆਤਮਾ, ਵਧੀਆ ਰੂਹ ਦੇ ਮਾਲਕ ਸੀ। ਤੇ ਔਰ ਸਟਾਰ ਰਹੇ ਨੇ। ਵਾਕਈ ਲੋਕ ਕਹਿੰਦੇ ਸੀ ਚਾਚਾ ਚਤਰਾ।
ਜੀ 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 ਕਾਫੀ ਲੰਮਾ ਚਿਰ ਉਹਨਾਂ ਨੇ ਆਪਣਾ ਇੰਡਸਟਰੀ ਨੂੰ ਦਿੱਤਾ ਹੈ, ਹਰ ਕਿਸੇ ਨੂੰ ਖੁਸ਼ ਰੱਖਦੇ ਸੀਗੇ। ਕਾਮੇਡੀ ਦੀ ਗੱਲ ਕਰੀਏ ਤਾਂ ਅੱਜ ਕਾਮੇਡੀ ਦਾ ਅੰਤ ਕਹਿ ਸਕਦੇ ਹਾਂ ਅਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਹੋਇਆ, ਕਿਉਂਕਿ ਕਾਮੇਡੀ ਕਿੰਗ ਕਿਹਾ ਜਾਂਦਾ ਉਹਨਾਂ ਨੂੰ ਪੰਜਾਬੀ ਇੰਡਸਟਰੀ ਦਾ।
ਉਹਨਾਂ ਨੇ ਕਾਫੀ ਸਮਾਂ ਨਹੀਂ ਜੀ, ਸਮਰਪਿਤ ਸੀ ਉਹਨਾਂ ਦੀ ਜ਼ਿੰਦਗੀ ਤਾਂ। ਉਹ ਬਸ ਜਦੋਂ ਬਾਲਮੁਕੰਦ ਸ਼ਰਮਾ ਭਾਜੀ ਜਦੋਂ ਉਹਨਾਂ ਨੂੰ ਮਿਲੇ ਨੇ, ਪੰਜਾਬ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਤੇ ਬਸ ਉਸ ਤੋਂ ਬਾਅਦ, PAU ਤੋਂ ਬਾਅਦ ਤਾਂ ਉਹਨਾਂ ਨੇ ਮੁੜ ਕੇ ਪਿੱਛੇ ਦੇਖਿਆ ਹੀ ਨਹੀਂ। ਤੇ ਛਣਕਾਟਾ ਚੱਲਦਾ ਰਿਹਾ ਉਹਨਾਂ ਦਾ। ਅੱਜ ਤੱਕ ਦੋਸਤੀ ਵੀ ਨਿਭਦੀ ਰਹੀ ਹੈ। ਹਾਲਾਂਕਿ ਮੈਂ ਪਿੱਛੇ ਬਾਲਮੁਕੰਦ ਭਾਜੀ ਨੂੰ ਮਿਲਣ ਗਿਆ ਸੀ ਚੰਡੀਗੜ੍ਹ ਉਹਨਾਂ ਦੇ ਆਫਿਸ 'ਚ, ਉਦੋਂ ਵੀ ਗੱਲਾਂ ਹੋਈਆਂ ਬਹੁਤ ਸਾਡੀਆਂ। ਤੇ ਉਹ ਸਮਰਪਿਤ ਰਹੇ ਨੇ ਔਰ ਬੜੀ ਖੂਬਸੂਰਤ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕਾਮੇਡੀ ਕੀਤੀ ਹੈ, ਬੜਾ ਲੋਕਾਂ ਨੂੰ ਹਸਾਇਆ, ਲੋਕਾਂ ਦੇ ਜਜ਼ਬਾਤਾਂ ਨੂੰ ਦੱਸਿਆ, ਰਾਹ ਵੀ ਦੱਸਿਆ ਉਹਨਾਂ ਨੇ ਆਪਦੀ ਕਾਮੇਡੀ ਦੇ ਵਿੱਚ। ਤੇ ਬਾਕੀ ਠੀਕ ਹੈ।
ਕੋਈ ਆਖਰੀ ਮੁਲਾਕਾਤ ਜਿਹੜੀ ਉਹਨਾਂ ਦੀ ਅੱਜ ਦੇ ਦਿਨ ਖਾਸ ਤੌਰ ਤੇ ਤੁਹਾਨੂੰ ਜ਼ਿਆਦਾ ਕਰ
ਹਰ ਇੱਕ ਮੁਲਾਕਾਤ, ਹਰ ਇੱਕ ਮੁਲਾਕਾਤ ਧੀਏ ਰਾਣੀ ਉਹਨਾਂ ਨਾਲ ਮੇਰੀ ਇਹੋ ਹੀ ਸੀਗੀ ਕਿ ਬਾ ਕਮਾਲ ਜ਼ਿੰਦਗੀ ਦਾ, ਮਤਲਬ ਸੀਨ ਵੀ, ਮਜ਼ਾਕ ਵੀ, ਹਾਸਾ ਵੀ, ਸਿਆਣਪ ਵੀ। ਤੇ ਮਤਲਬ ਉਹਨਾਂ ਦਾ ਇਹ ਕਹਿਣਾ ਮੈਨੂੰ, ਅਸੀਂ ਕਿਹੜੀ ਫਿਲਮ ਦੀ ਹੁਣ ਮੈਨੂੰ ਧਿਆਨ ਚ ਨਹੀਂ, ਅਸੀਂ ਚੰਡੀਗੜ੍ਹ ਸ਼ੂਟ ਕਰ ਰਹੇ ਸੀ ਫਿਲਮ। ਮੇਰੇ ਮੋਢੇ ਤੇ ਹੱਥ ਰੱਖਿਆ, ਪਾਸੇ ਲੈ ਗਏ, "ਓਏ ਭਾਰ ਘਟਾ ਲਾ, ਓਏ ਭਾਰ ਘਟਾ ਲਾ।" ਕਹਿੰਦੇ, "ਮੈਂ ਐਵੇਂ ਹੱਸੀ ਜਾਂਦਾ, ਸ਼ੂਗਰ ਉੱਠਣ ਨਹੀਂ ਦਿੰਦੀ ਸਵੇਰੇ, ਬਹੁਤ ਔਖਾ ਹੁੰਦਾ ਬੰਦਾ, ਭਾਰ ਘਟਾ ਲਾ, ਔਖਾ ਹੋਏਗਾ।" ਜੀ। ਤੋ ਉਹ ਹਾਸੇ ਹਾਸੇ ਚ ਕਹੀ ਹੋਈ ਗੱਲ ਬਹੁਤ ਵੱਡਾ ਸੁਨੇਹਾ ਸੀ ਮੇਰੇ ਲਈ। ਤੇ ਚਲੋ ਗੁਰੂ ਮਹਾਰਾਜ ਕਿਰਪਾ ਕਰਨ ਜੀ। ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਣ। ਜੀ। ਆਵਾਗਮਨ ਦੇ ਚੱਕਰ ਜਿਹੜੇ 84 ਦੇ ਗੇੜ ਚੋਂ ਕੱਢ ਦੇਣ ਹਮੇਸ਼ਾ ਹਮੇਸ਼ਾ ਲਈ।
ਜੀ, ਬਿਲਕੁਲ, ਬਹੁਤ
ਇਹੋ ਜਿਹੀ ਅਰਦਾਸ ਹੈ।
ਬਹੁਤ ਸ਼ੁਕਰੀਆ।
ਜਿਉਂਦੇ ਰਹੋ। Thank you.
Thank you. ਸੋ ਇਹ ਸੀਗੇ ਸਾਡੇ ਨਾਲ ਦਿੱਗਜ ਕਲਾਕਾਰ Hobby Dhaliwal, ਜਿਨ੍ਹਾਂ ਨੇ Jaswinder Bhalla ਸਰ ਦੇ ਨਾਲ ਕਾਫੀ ਲੰਮਾ ਸਮਾਂ ਕੰਮ ਕੀਤਾ, ਕਾਫੀ ਚੰਗੀ ਦੋਸਤੀ ਨਿਭਾਈ। ਇਸ ਵੇਲੇ ਹਰ ਅੱਖ ਇਸ ਕਰਕੇ ਨਮ ਹੈ ਕਿਉਂਕਿ Jaswinder Bhalla ਇੱਕ ਅਜਿਹੇ ਇਨਸਾਨ ਰਹੇ, ਸਿਰਫ ਅਦਾਕਾਰ ਹੀ ਨਹੀਂ, ਇਨਸਾਨ ਵੀ ਬਹੁਤ ਚੰਗੇ ਸਨ ਉਹ। ਹਰ ਇੱਕ ਦਿਲ ਦੇ ਉੱਪਰ ਉਹਨਾਂ ਨੇ ਰਾਜ ਕੀਤਾ, ਚਾਹੇ ਉਹਨਾਂ ਦੀ ਫਿਲਮ ਦਾ ਸੈੱਟ ਹੋਵੇ, ਚਾਹੇ ਕਿਸੇ ਪ੍ਰਮੋਸ਼ਨ ਦੌਰਾਨ ਹੋਣ, ਚਾਹੇ ਵੈਸੇ ਹੀ ਕਿਸੇ ਫੈਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਵੇ, ਹਰ ਵੇਲੇ ਉਹਨਾਂ ਨੇ ਹਰ ਕਿਸੇ ਨੂੰ ਨਿੱਘਾ ਸਵਾਗਤ ਕੀਤਾ ਹੈ, ਘੁੱਟ ਕੇ ਜੱਫੀ ਪਾ ਕੇ ਮਿਲਦੇ ਸਨ ਔਰ ਹਮੇਸ਼ਾ ਹੀ ਪਿਆਰ ਉਹਨਾਂ ਨੇ ਦਿੱਤਾ ਹੈ। ਵੱਡਿਆਂ ਦਾ ਸਤਿਕਾਰ ਕਰਦੇ ਸੀਗੇ, ਛੋਟਿਆਂ ਨੂੰ ਹਮੇਸ਼ਾ ਪਿਆਰ ਦਿੰਦੇ ਸੀਗੇ ਔਰ ਜਦੋਂ ਵੀ ਕਿਸੇ ਦੇ ਨਾਲ ਵੀ ਬੈਠ ਕੇ ਮੁਲਾਕਾਤ ਕਰਦੇ ਸੀਗੇ ਤਾਂ ਹਮੇਸ਼ਾ ਹੀ ਚੰਗੀਆਂ ਗੱਲਾਂ ਦੇ ਬਾਰੇ ਉਹ ਗੱਲਬਾਤ ਕਰਦੇ ਸੀਗੇ। ਚੰਗੀ ਡਿਸਕਸ਼ਨ ਉਹਨਾਂ ਦੀ ਹਮੇਸ਼ਾ ਤੋਂ ਹੀ ਰਹੀ ਹੈ। ਸੋ Hobby Dhaliwal ਨੇ ਵੀ ਆਪਣੇ ਜਿਹੜੇ ਭਾਵੁਕ ਜਜ਼ਬਾਤ ਨੇ, ਜੋ ਮੁਲਾਕਾਤਾਂ ਰਹੀਆਂ ਨੇ ਉਹਨਾਂ ਦੀਆਂ, ਉਹ ਸਾਂਝੀਆਂ ਕੀਤੀਆਂ।